ਸੁਨੀਲ ਜਾਖੜ ਦੀ ਪ੍ਰੈਸ ਕਾਨਫਰੰਸ ਨੇ ਬਹੁਤ ਸਾਰੇ ਸਵਾਲ ਖੜ੍ਹੇ ਕਰ ਦਿੱਤੇ ਨੇ, ਬਹੁਤ ਸਾਰੇ ਵਿਵਾਦ ਖੜ੍ਹੇ ਕਰ ਦਿੱਤੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਵਿਵਾਦ ਜੁੜਿਆ ਹੋਇਆ aam admi party ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ। ਕੁਲਦੀਪ ਸਿੰਘ ਧਾਲੀਵਾਲ ਜੋ ਲਗਾਤਾਰ ਹੜ੍ਹ ਪੀੜਤਾਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਹੈ, ਉਹਨਾਂ ਦੇ ਵੱਲੋਂ ਸਿੱਧਾ ਟਾਰਗੇਟ ਕੀਤਾ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਹਾਲਾਂਕਿ ਹੁਣ ਤੱਕ ਉਹ ਨਹੀਂ ਬੋਲੇ ਸੀ, ਉਹ ਚੁੱਪ ਸਨ, ਪਰ 1600 ਕਰੋੜ ਰੁਪਏ ਦੇ ਦਿੱਤੇ ਗਏ ਮੁਆਵਜ਼ੇ ਤੋਂ ਬਾਅਦ ਜਾਂ ਦਿੱਤੀ ਗਈ ਸਹਾਇਤਾ ਤੋਂ ਬਾਅਦ ਇਸ ਵੇਲੇ ਕੁਲਦੀਪ ਸਿੰਘ ਧਾਲੀਵਾਲ ਨਾਰਾਜ਼ ਨਜ਼ਰ ਆ ਰਹੇ ਆ, ਗੁੱਸੇ 'ਚ ਨਜ਼ਰ ਆ ਰਹੇ ਆ ਔਰ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਟਾਰਗੇਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕੀਤਾ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਇਹ ਦੇ ਦੇ ਆ ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ, ਦੱਸੋ? ਅਫਗਾਨਿਸਤਾਨ ਨੂੰ ਕਰੋ ਜਿੰਨੀ ਮਰਜ਼ੀ ਮਦਦ ਕਰੋ, ਪਰ ਸਾਡਾ ਹੱਕ ਤੇ ਸਾਨੂੰ ਦਿਓ। ਸਾਨੂੰ ਸਾਡਾ ਜੋ ਸਾਡਾ ਸੱਤਿਆਨਾਸ਼ ਹੋ ਗਿਆ, ਸਾਡੀਆਂ ਫਸਲਾਂ ਖਰਾਬ ਹੋ ਗਈਆਂ, ਸਾਡੇ ਝੋਨੇ ਖਰਾਬ ਹੋ ਗਏ, ਸਾਡਾ ਗੰਨਾ ਖਰਾਬ ਹੋ ਗਿਆ, ਸਾਡੀਆਂ ਰੋਡ, ਸਾਡੀਆਂ ਸੜਕਾਂ, ਸਾਡੇ ਸਕੂਲ, ਸਾਡੇ ਪੰਚਾਇਤ ਘਰ, ਹਰ ਚੀਜ਼ ਖਰਾਬ ਹੋ ਗਈ ਮੋਦੀ ਜੀ। ਤੇ ਤੁਸੀਂ ਬਚਾ ਕੇ ਪਰਸੋਂ ਚਲੇ ਗਏ। ਅਗਾੜੀ ਉਲਟਾ ਪੁੱਛਦੇ ਸਾਡੇ ਮੰਤਰੀ ਨੂੰ ਕਿ ਆਪਕੋ ਹਿੰਦੀ ਆਤੀ ਹੈ? ਜੇ ਹੁਣ ਇਹ ਮਾਤਾ ਬੋਲੇ ਤੇ ਤੁਹਾਨੂੰ ਪੰਜਾਬੀ ਆਉਂਦੀ ਆ? ਪੰਜਾਬ ਦੇ ਲੋਕਾਂ ਦੇ ਜਜ਼ਬਾਤ ਸਮਝੋਗੇ ਕਿ ਪੰਜਾਬ ਦੇ ਲੋਕ ਵਿਚਾਰੇ ਕਿੱਦਾਂ ਟਾਈਮ ਪਾਸ ਕਰਦੇ ਆ? ਤੁਹਾਨੂੰ ਨਹੀਂ ਤਰਸ ਆਉਂਦਾ। ਇਹ ਤੁਸੀਂ ਫੈਸਲਾ ਕਰਨਾ ਕਿ ਪੰਜਾਬ ਨਾਲ ਜਿਹੜਾ ਤੁਸੀਂ ਸਲੂਕ ਕਰ ਰਹੇ ਹੋ, ਇਹਦੇ ਕੀ ਰਿਜ਼ਲਟ ਨਿਕਲਣਗੇ। ਇਹ ਬਹੁਤ ਹੀ ਘਟੀਆ ਤੇ ਮਾੜੀ ਮਤਲਬ ਤੁਹਾਡੀ ਨੀਤੀ ਹੈ ਜਿਹੜੀ ਤੁਸੀਂ ਪਰਸੋਂ ਕਰਕੇ ਗਏ ਹੋ, ਜਿਹੜਾ ਤੁਸੀਂ ਸਿਰਫ 1600 ਕਰੋੜ ਰੁਪਈਆ, ਸਾਡੇ ਮੁੱਖ ਮੰਤਰੀ ਸਾਹਿਬ ਨੇ ਤੁਹਾਡੇ ਕੋਲ 20 ਕਰੋੜ ਰੁਪਈਆ ਮੰਗਿਆ ਹੜ੍ਹਾਂ ਲਈ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ 60 ਕਰੋੜ ਰੁਪਈਆ ਬਕਾਇਆ, ਸਾਡਾ ਪੈਸਾ, ਉਹ ਤੁਹਾਡਾ ਪੈਸਾ ਨਹੀਂ ਹੈ, ਸਾਡਾ GST ਦਾ ਪੈਸਾ, ਸਾਡਾ RDF ਦਾ ਪੈਸਾ, ਸਾਡਾ MDF ਦਾ ਪੈਸਾ ਸਾਨੂੰ ਦੇ ਦਿਓ। ਇਹ ਜਿਹੜੀਆਂ ਸਾਡੀਆਂ ਸਭ ਸੜਕਾਂ ਮਲੀਆ ਮੇਟ ਹੋ ਗਈਆਂ, ਕਿੱਦਾਂ ਬਣਨਗੀਆਂ, ਕਿਹੜੇ ਫੰਡਾਂ ਨਾਲ ਬਣਨਗੀਆਂ? ਤੁਸੀਂ ਚਲੇ ਗਏ। ਤਰਸ ਕਰੋ ਮੋਦੀ ਜੀ ਇਹਨਾਂ ਲੋਕਾਂ ਤੇ, ਤਰਸ ਕਰੋ, ਤਰਸ ਕਰੋ, ਨਾ ਏਦਾਂ ਕਰੋ। ਇਹ ਪੰਜਾਬ ਨੇ ਦੇਸ਼ ਲਈ ਬਹੁਤ ਕੁਝ ਕੀਤਾ, ਪੰਜਾਬ ਨੇ ਦੇਸ਼ ਨੂੰ ਬਹੁਤ ਕੁਝ ਦਿੱਤਾ। ਆ ਪੰਜਾਬ ਜੇ ਅੱਜ ਆ ਦੇਖ ਲਓ, ਤੰਬੂਆਂ ਦੇ ਵਿੱਚ ਸੁੱਤਾ ਜੇ ਵਿਚਾਰਾ, ਘਰ ਬਾਰ ਡਿੱਗ ਪਏ ਲੋਕਾਂ ਦੇ। ਤੇ ਮੈਂ ਤਾਂ ਇਹ ਫਿਰ ਇੱਕ ਵਾਰ ਕਹੂੰਗਾ ਕਿ ਤੁਹਾਨੂੰ ਪੰਜਾਬ ਨੂੰ ਆਪਣਾ ਹਿੱਸਾ ਮੰਨਣਾ ਚਾਹੀਦਾ। ਪੰਜਾਬ ਨੇ ਜਿਸ ਢੰਗ ਨਾਲ ਇਸ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਉਸ ਢੰਗ ਨਾਲ ਤੁਹਾਨੂੰ ਹੁਣ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ। ਇਹ ਮੈਂ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ। ਕੋਈ ਨਹੀਂ ਬੀਬੀ, ਨਾਲ ਇਹਨਾਂ ਦਾ ਨਾ।
ਨਾਮ ਜੀ ਆਪਣਾ?
ਮੇਰਾ ਨਾਮ ਮਨਜੀਤ ਕੌਰ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਸੀਗੇ?
ਅਸੀਂ ਥੋਬੇ ਦੇ।
ਅੱਛਾ, ਕੀ ਗੱਲਬਾਤ ਹੋਈ ਜਿਹੜਾ ਇੱਥੇ ਤੇ ਤੁਹਾਡੀ ਜਗ੍ਹਾ ਜਦੋਂ ਪਾਣੀ ਆਇਆ, ਕਿੰਨਾ ਕੁ ਜ਼ਿਆਦਾ ਪਾਣੀ ਆ ਗਿਆ ਸੀ?
5-5 ਫੁੱਟ ਆ ਗਿਆ।
ਅੱਛਾ ਜੀ।
ਜ਼ਿਆਦਾ ਹੀ ਆਇਆ। ਮੈਂ ਤਾਂ ਬੱਚੇ ਸਿਰਫ ਬਾਹਰ ਕੱਢੇ ਆ, ਹੋਰ ਮੇਰੇ ਕੋਲ ਨਹੀਂ ਨਿਕਲਿਆ। ਬੇਟਾ ਮੇਰਾ ਇੱਥੇ ਤੇ ਇਹਦੇ ਕੋਲ ਨਹੀਂ ਨਿਕਲਿਆ ਕੱਲੇ ਕੋਲ।
ਟੋਟਲ ਕਿੰਨੇ ਜਣੇ ਰਹਿੰਦੇ ਸੀ ਇੱਥੇ?
ਇੱਥੇ ਮੇਰੀਆਂ ਇੱਕ ਬੇਟੀ ਆ, ਪੋਤਰੀ ਆ, ਇੱਕ ਮੇਰਾ ਪੋਤਰਾ, ਇੱਕ ਮੇਰਾ ਬੇਟਾ।
ਹੁਣ ਸਾਰਾ ਨੁਕਸਾਨ ਹੋ ਗਿਆ, ਮਕਾਨ ਸਾਰਾ
ਗਰਕ ਹੋ ਗਿਆ।
ਗਰਕ ਹੋ ਗਿਆ।
ਹਾਂਜੀ।
ਕਿੰਨਾ ਕਿੰਨਾ ਪਾਣੀ ਆ ਗਿਆ ਸੀ ਘਰ 'ਚ?
ਉਹ ਇੰਨੇ ਪਾਣੀ ਆ ਗਿਆ।
5-6 ਫੁੱਟ ਆ।
ਹਾਂ, ਗੋਡੇ।
ਬੜੀ ਮੁਸ਼ਕਲ ਜਾਨ ਬਚਾਈ ਆ।
ਬਹੁਤ।
ਹੁਣ ਰਹਿੰਦੇ ਕਿੱਥੇ ਪਏ ਹੋ?
ਅਸੀਂ ਆ ਝੁੱਗੀ ਚ।
ਮਜਬੂਰਨ ਬਾਹਰ ਝੁੱਗੀ ਲਾਣੀ ਪਈ।
ਹਾਂਜੀ।